ਦਵਾਈ ਅਸੀਂ ਦਿੰਨੇ ਆ, ਉਹ ਬਿਲਕੁਲ ਫ੍ਰੀ ਦਿੰਨੇ ਆ ਬੇਟਾ।
ਅੱਛਾ, ਬਿਲਕੁਲ ਫ੍ਰੀ ਹੈ, ਕੋਈ ਪੈਸਾ
ਬਿਲਕੁਲ ਪੁੱਤ, ਕੋਈ ਪੈਸਾ ਨਹੀਂ ਲੈਤਾ।
ਜਿੱਦਾਂ ਦੇ ਅਸੀਂ ਬਾਬਾ ਜੀ ਦੇ ਲੜ ਲੱਗਿਆ, ਉਦੋਂ ਦੀ ਸਾਡੇ ਤੇ ਬਹੁਤ ਅਪਾਰ ਕਿਰਪਾ ਹੈ।
ਸਤਨਾਮ ਵਾਹਿਗੁਰੂ। ਜਿਹੜਾ ਤੁਸੀਂ ਕੋਈ ਕਿਸੇ ਨੂੰ ਪੈਸੇ ਦੇਣ ਦਾ ਬੰਦਾ ਵੀ ਆ ਫੜੋ ਦਸ ਹਜ਼ਾਰ ਰੁਪਏ ਜੀ, ਮੇਰੀ ਸੇਵਾ ਕਰ ਦੋ, ਉਹ ਬਰਾਬਰ ਦਾ ਪਾਪੀ ਹੈ। ਉਹਨੂੰ ਚਾਚਾ ਤਾਇਆ ਜੋ ਵੀ, ਜਿਹੜਾ ਵੀ ਇਨਸਾਨ ਉਹ ਆਪਦੇ ਗਰਾਫ ਚ ਲੈਂਦਾ ਹੈ, ਉਹਨੂੰ ਮੁਹੱਬਤ ਨਾਲ ਲੈ ਕੇ ਸਮਝਾਓ ਬੇਟਾ, ਗੁਰੂ ਘਰ ਦਾ ਆਸ਼ੀਰਵਾਦ ਲੈ ਕੇ ਸਾਤੋਂ ਦਵਾਈ ਲੈ ਕੇ ਜਾਓ ਬੇਟਾ, ਅਸੀਂ ਕੋਈ ਪੈਸਾ ਨਹੀਂ ਲਵਾਂਗੇ ਧੀਏ। ਨੰਬਰ ਦੋ ਤੇ ਪੁੱਤ, ਜਿਹੜੇ ਕੋਈ ਬੱਚੇ ਕੋਈ ਬਾਹਰ ਫੋਰਨ ਦੇ ਵਿੱਚ ਰਹਿੰਦੇ ਐ, ਜਾਂ ਉਹਨਾਂ ਦੇ ਕਾਰੋਬਾਰ ਨਹੀਂ ਚੱਲਦੇ ਪੁੱਤ, ਜਾਂ ਉਹਨਾਂ ਦੇ ਕਰਜ਼ੇ ਨਹੀਂ ਲਹਿੰਦੇ, ਜਾਂ ਉਹ ਪੀਆਰ ਨਹੀਂ ਹੁੰਦੇ, ਜਾਂ ਬੇਟਾ ਹੋਰ ਹਜ਼ਾਰ ਸਮੱਸਿਆ ਪਰਿਵਾਰਾਂ 'ਚ ਹੁੰਦੀਆਂ ਨੇ, ਉਹ ਧੀਏ ਜਦੋਂ ਮਰਜ਼ੀ ਆ ਕੇ ਸਾਡੇ ਨਾਲ ਸਾਨੂੰ ਮਿਲਣ। ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ। ਉਰੇ ਗੁਰੂ ਮਹਾਰਾਜ ਦੀ ਐਸੀ ਕਿਰਪਾ ਹੈ, ਉਰੇ ਸੱਤ ਹਜ਼ਾਰ ਗਊ ਹੈ ਬੇਟਾ।
ਅੱਛਾ ਜੀ।
ਲੱਖ ਤੋਂ ਉੱਪਰ ਬਜਰੰਗਬਲੀ ਹੈ ਬੇਟਾ ਹਨੂਮਾਨ ਜੀ ਨੇ ਉਰੇ, ਦਸ ਹਜ਼ਾਰ ਤੋਂ ਉੱਪਰ ਮੋਰ ਨੇ, ਹੋਰ ਬਹੁਤ ਰਵਾਇਤਾਂ ਦੇ ਪੰਛੀ ਨੇ ਬੇਟਾ। ਇਹ ਸਾਰੇ ਪੂਰੀ ਪਿਆਰ ਮੁਹੱਬਤ ਨਾਲ ਰਹਿੰਦੇ ਨੇ। ਜਿਹੜੇ ਉਰੇ ਆ ਕੇ ਸੇਵਾ ਕਰਕੇ ਜਾਂਦੇ ਆ ਬੇਟਾ, ਗਊਆਂ ਨਾਲ ਜੁੜ ਜਾਂਦੇ ਆ, ਗੁਰੂ ਗ੍ਰੰਥ ਸਾਹਿਬ ਨਾਲ ਜੁੜ ਜਾਂਦੇ ਆ, ਉਹ ਫਿਰ ਆਪਦੇ ਆਨੰਦ ਦੀ ਜ਼ਿੰਦਗੀ ਜਿਉਂਦੇ ਆ ਬੇਟਾ, ਉਹਨਾਂ ਦੇ ਘਾਟਾ ਨਹੀਂ ਹੁੰਦਾ। ਪਰਮਾਤਮਾ ਸੱਚੇ ਪਾਤਸ਼ਾਹ ਉਹਨਾਂ ਦੀਆਂ ਝੋਲੀਆਂ ਭਰਦਾ ਨਹੀਂ ਥੱਕਦਾ ਬੇਟਾ। ਇਹ ਉਹ ਜਗ੍ਹਾ ਹੈ ਜਿੱਥੋਂ ਤੁਸੀਂ ਕੋਈ ਵੀ ਆਪਣੀ ਮੁਰਾਦ ਆ ਕੇ ਪੂਰੀ ਕਰ ਸਕਦੇ ਹੋ। ਦੁੱਧ ਵੇਚਿਆ ਜਾਂਦਾ ਹੈ ਗਊ ਦਾ, ਉਹ ਪੁੱਤ ਅਪਰਾਧ ਹੈ, ਕਿਉਂਕਿ ਪੰਛੀ ਬੇਟਾ ਜਿਹੜਾ ਹੈਗਾ ਆਪਣੇ ਬੱਚਿਆਂ ਨੂੰ ਪਿਲਾਵੇ।
ਬੜੀ ਮਹਾਰਾਜ ਦੀ ਬੜੀ ਕਿਰਪਾ ਸਤਿਗੁਰ ਦੀ ਜਿਸ ਤਰ੍ਹਾਂ ਇਹ ਬਾਬਾ ਜੀ ਦੱਸਣ ਇੱਥੇ ਆ, ਉਸ ਤਰ੍ਹਾਂ ਹੀ ਸਾਰੇ ਮਸਲੇ ਹੱਲ ਹੋਈ ਜਾਂਦੇ ਆ।
ਜੀ। ਹਾਂਜੀ, ਠੀਕ ਹੈ, ਮਤਲਬ ਤੁਹਾਨੂੰ ਬਹੁਤ ਫਰਕ ਪਿਆ ਇੱਥੇ ਆ ਕੇ?
ਬਹੁਤ ਫਰਕ ਪਿਆ ਜੀ, ਬਹੁਤ ਫਰਕ ਪਿਆ।
ਗਊਆਂ ਨੂੰ ਹੱਥ ਚਟਾਓ, ਜਿਉਂ ਤੁਸੀਂ ਗਊਆਂ ਮਾਤਾ ਨੂੰ ਹੱਥ ਚਟਾਓਗੇ, ਤੁਹਾਡੀਆਂ ਤਕਦੀਰਾਂ ਬਦਲ ਜਾਣਗੀਆਂ ਧੀਏ।
ਜੀ।
ਤੇ ਹੁਣ ਬਹੁਤ ਜ਼ਿਆਦਾ ਫਰਕ ਹੈ।
ਹੈਗਾ ਕੀ ਸੀ ਤੁਹਾਨੂੰ, ਕੀ ਪ੍ਰੋਬਲਮ ਕੀ ਸੀ?
ਸਮੱਸਿਆ ਸੀ ਬੇਟਾ ਇਹਨਾਂ ਨੂੰ।
ਅੱਛਾ ਅੱਛਾ, ਠੀਕ ਹੈ, ਮਤਲਬ ਤੁਹਾਨੂੰ ਬ੍ਰੇਨ ਦੀ ਪ੍ਰੋਬਲਮ ਸੀਗੀ ਤੇ ਜਦੋਂ ਦੇ ਤੁਸੀਂ ਬਾਬਾ ਜੀ ਦੇ ਨਾਲ ਜੁੜੇ ਹੋ, ਤੁਹਾਨੂੰ ਫਰਕ ਪਿਆ ਆਪਣੇ ਆਪ ਤੇ, ਨਜ਼ਰ ਆਇਆ ਫਰਕ?
ਹਾਂਜੀ ਹਾਂਜੀ।
ਅੱਛਾ ਜੀ।
ਜਦੋਂ ਪ੍ਰਮਾਤਮਾ ਦਾ, ਸੱਚੇ ਪਾਤਸ਼ਾਹ ਦਾ, ਅਕਾਲ ਪੁਰਖ ਦਾ ਓਟ ਆਸਰਾ ਲੈ ਕੇ ਜਿਹੜੀ ਚੀਜ਼ ਨੂੰ ਇਨਸਾਨ ਮੱਤ ਲੈਂਦਾ ਹੈ, ਤਾਂ ਉੱਥੇ ਪ੍ਰਮਾਤਮਾ ਭਗਵਾਨ ਦੇ ਰੂਪ ਦੇ ਵਿੱਚ ਆਪ ਹਾਜ਼ਰ ਹੁੰਦਾ ਹੈ ਬੇਟਾ।
ਹਾਂਜੀ।
ਜਦੋਂ ਤੁਸੀਂ ਨੀਅਤ ਤੁਹਾਡੀ ਸਾਫ਼ ਹੈ ਬੇਟਾ, ਤੁਸੀਂ ਕਿਸੇ ਦਾ ਚੰਗਾ ਕਰਨਾ ਚਾਹੁੰਦੇ ਹੋ, ਚਾਹੇ ਤੁਹਾਡਾ ਕੋਈ ਪੜੋਸੀ ਹੈ, ਚਾਹੇ ਰਿਸ਼ਤੇਦਾਰ ਹੈ, ਤਾਂ ਉੱਥੇ ਆ ਕੇ ਸੱਚੇ ਪਾਤਸ਼ਾਹ ਅਕਾਲ ਪੁਰਖ ਆਪ ਪੁੱਤ ਸਹਾਈ ਹੁੰਦਾ ਹੈ।
ਜੀ ਬਾਬਾ। ਹਾਂਜੀ।
ਕਿਸੇ ਵੀ ਕਿਸਮ ਦਾ ਨਸ਼ਾ ਹੈ ਪੁੱਤ, ਚਾਹੇ ਉਹ ਸਮੈਕ, ਚਿੱਟਾ, ਗਾਂਜਾ, ਕਰੈਕਸ ਹੈ, ਸ਼ਰਾਬ ਹੈ, ਗੋਲੀਆਂ ਨੇ, ਕੈਪਸੂਲ ਨੇ, ਭੁੱਕੀ ਹੈ, ਫੀਮ ਹੈ, ਜਾਂ ਬ੍ਰੇਨ ਦੀਆਂ ਨਸਾਂ ਬਲੌਕ ਹੋ ਚੁੱਕੀਆਂ ਨੇ, ਜਾਂ ਬੇਟਾ ਅਧਰੰਗ ਹੋਇਆ ਪਿਆ, ਇੱਕ ਪਾਸਾ ਖੜ ਚੁੱਕਿਆ ਹੈ।
ਦੁੱਖ।